ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਦੀ ਰਹਿਨੁਮਾਈ ਦੇ ਹੇਠ ਬਲਾਕ ਸ਼੍ਰੀ ਅਨੰਦਪੁਰ ਸਾਹਿਬ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਮਟੌਰ ਵਿਖੇ ਜ਼ਿਲ੍ਹਾ ਸਿੱਖਿਆ ਅਫਸਰ ਪ੍ਰਾਇਮਰੀ ਸ਼ਮਸ਼ੇਰ ਸਿੰਘ ਨੇ ਯੂਕੇਜੀ ਜਮਾਤ ਵਿੱਚ ਬੱਚਿਆਂ ਦਾ ਦਾਖਲਾ ਕਰਕੇ ਪ੍ਰੀ ਪ੍ਰਾਇਮਰੀ ਬਲਾਕ ਪੱਧਰੀ ਦਾਖਲਾ ਮੁਹਿੰਮ ਦਾ ਕੀਤਾ ਆਗਾਜ਼। ਇਸ ਮੌਕੇ ਵਿਸ਼ੇਸ਼ ਤੌਰ ਤੇ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਦੇ ਪਿਤਾ ਸੋਹਣ ਸਿੰਘ ਬੈਂਸ ਅਤੇ ਮਾਤਾ ਬਲਵਿੰਦਰ ਕੌਰ ਬੈਂਸ ਨੇ ਸ਼ਿਰਕਤ ਕੀਤੀ। ਇਸ ਮੌਕੇ ਬੋਲਦਿਆਂ ਜ਼ਿਲ੍ਹਾ ਸਿੱਖਿਆ ਅਫਸਰ ਸ਼ਮਸ਼ੇਰ ਸਿੰਘ ਨੇ ਕਿਹਾ ਕਿ ਜ਼ਿਲ੍ਹੇ ਦੇ ਸਾਰੇ ਸਕੂਲਾਂ ਦੇ ਵਿੱਚ ਬਾਲ ਦਿਵਸ ਮੌਕੇ ਨਵੇਂ ਵਿੱਦਿਅਕ ਸੈਸ਼ਨ 2026-27 ਦੇ ਲਈ ਪ੍ਰੀ ਪ੍ਰਾਇਮਰੀ ਜਮਾਤਾਂ ਦੇ ਵਿੱਚ ਬੱਚਿਆਂ ਦੇ ਦਾਖਲੇ ਕੀਤੇ ਗਏ ਅਤੇ ਸ਼੍ਰੀ ਅਨੰਦਪੁਰ ਸਾਹਿਬ ਬਲਾਕ ਦੇ ਸਕੂਲਾਂ ਦੇ ਵਿੱਚ ਕਰੀਬ 100 ਬੱਚਿਆਂ ਦਾ ਅੱਜ ਦਾਖਲਾ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਬੱਚਿਆਂ ਦੇ ਮਾਤਾ ਪਿਤਾ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਕਿ ਬਹੁਤ ਅੱਗੇ ਵਧ ਰਹੇ ਸਰਕਾਰੀ ਸਕੂਲਾਂ ਦੇ ਵਿੱਦਿਅਕ ਢਾਂਚੇ ਤੇ ਵਿਸ਼ਵਾਸ ਕਰਕੇ ਸਕੂਲਾਂ ਦੇ ਵਿੱਚ ਦਾਖਲਾ ਕਰਵਾਇਆ ਹੈ। ਇਸ ਮੌਕੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਮਨਜੀਤ ਸਿੰਘ ਮਾਵੀ ਨੇ ਕਿਹਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਮੁਹਿੰਮ ਇਸੇ ਤਰ੍ਹਾਂ ਜਾਰੀ ਰਹੇਗੀ। ਇਸ ਮੌਕੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਮਨਜੀਤ ਸਿੰਘ ਮਾਵੀ ਤੋਂ ਇਲਾਵਾ ਇਸ ਮੌਕੇ district special education Gopal Krishan, Sanjeev Kumar JE, school incharge Gurjeet Kaur, Surinder Singh Bhatnagar, Sunita Rani, Lovely Rani, Mamta, Joti Rani, Rupinder Kaur, Gurjeet Kaur, Neelam Rani, Suman Devi, Varinder Vohra, Kuldeep Parmar, Ankush Baswal, Ram Kumar Rana, Surinder Kalia, Pawan Kumar, Jatinder Kumar ਆਦਿ ਅਧਿਆਪਕ ਹਾਜ਼ਰ ਸਨ।
ਸਰਕਾਰੀ ਪ੍ਰਾਇਮਰੀ ਸਕੂਲ ਮਟੌਰ ਦੇ ਵਿੱਚ ਪੜ੍ਹਦੇ ਸਾਡੇ ਕੋਲ ਨਿੰਨੇ ਮੁੰਨੇ ਤੁਸੀਂ ਬੱਚੇ ਹੋ ਤੇ ਸਾਡੇ ਛੋਟੇ ਜਿਹੇ ਸੱਦੇ ਤੇ ਇਸ ਸਕੂਲ ਦੇ ਵਿੱਚ ਆਏ ਜਿਹੜੇ ਪੇਰੈਂਟਸ ਨੇ, ਮਾਪੇ ਨੇ, ਤੁਸੀਂ ਸਾਡੇ ਉੱਤੇ ਯਕੀਨ ਕਰ ਰਹੇ ਹੋ, ਆਪਣੇ ਛੋਟੇ ਛੋਟੇ ਬੱਚੇ ਸਾਡੇ ਕੋਲ ਅੱਜ ਦਾਖਲ ਕਰਾਏ ਆ। ਇਸ ਗੱਲ ਦਾ ਅਸੀਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ। ਸਾਡੇ ਕੋਲ ਸਾਡੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ, ਜਿਨ੍ਹਾਂ ਦਾ ਇਹ ਸੁਪਨਾ ਸੀਗਾ ਤੇ ਅੱਜ ਉਹਨਾਂ ਨੇ ਇਹ ਦਾਖਲਾ ਮੁਹਿੰਮ ਦਾ ਆਗਾਜ਼ ਕੀਤਾ। ਉਹਨਾਂ ਨੇ ਸਾਡੇ ਕੋਲ ਆਉਣਾ ਸੀਗਾ, ਪਰ ਕੁਝ ਰੁਝੇਵਿਆਂ ਕਰਕੇ, ਇੱਕ ਤੁਹਾਨੂੰ ਪਤਾ 350 ਸਾਲਾਂ ਕਰਕੇ ਸਾਰੀ ਜ਼ਿੰਮੇਵਾਰੀ ਹੋਣ ਕਰਕੇ ਉਹ ਬਿਜ਼ੀ ਸੀਗੇ। ਉਹਨਾਂ ਦੇ ਮੰਮੀ ਜੀ ਤੇ ਡੈਡੀ ਸਾਡੇ ਕੋਲ ਆਏ ਨੇ, ਸਾਡੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬ ਮੌਜੂਦ ਨੇ। ਸੋ ਬੜੀ ਖੁਸ਼ੀ ਦਾ ਗੱਲ ਹੈ ਕਿ ਅੱਜ 14 ਨਵੰਬਰ ਚਿਲਡਰਨ ਡੇ ਹੈ ਤੇ ਉਸ ਦਿਨ ਤੁਹਾਡੇ ਬੱਚੇ ਸਕੂਲ ਦੇ ਵਿੱਚ ਦਾਖਲ ਹੋ ਰਹੇ ਨੇ। ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਤੁਹਾਡੇ ਜਿਹੜੇ ਬੱਚੇ ਆ, ਉਹ ਮਾਡਲ ਸਕੂਲਾਂ ਦੀ ਤੋਂ ਵੀ ਵਧੀਆ ਪੜ੍ਹਾਈ ਜਿਹੜੀ ਸਾਡੇ ਕੋਲ ਕਰਨਗੇ। ਸੋ ਜਿੱਥੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਉੱਥੇ ਮੈਨੂੰ ਇਸ ਆਸ ਹੈ ਕਿ ਸਾਡੇ ਸਕੂਲ ਦਾ ਜਿਹੜਾ ਸਮੁੱਚਾ ਸਟਾਫ ਹੈ, ਉਹ ਬੜਾ ਮਿਹਨਤੀ ਹੈ ਤੇ ਉਹ ਇਹਨਾਂ ਬੱਚਿਆਂ ਦਾ ਜਿਹੜਾ ਹੈ ਉਹ ਦਾਖਲਾ ਹੋਣ ਦੇ ਉਪਰੰਤ ਇਹਨਾਂ ਨੂੰ ਇੱਕ ਵਧੀਆ ਸਿੱਖਿਆ ਗ੍ਰਹਿਣ ਕਰੇਗਾ ਤੇ ਸਮੇਂ ਦੇ ਹਾਣੀ ਬਣਾਵੇਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਦਾ। ਮੈਂ ਬੇਨਤੀ ਕਰਦਾ ਕਿ ਡੀਓ ਸਾਹਿਬ, ਇੱਥੇ 2 ਮਿੰਟ ਵਾਸਤੇ ਤੁਸੀਂ ਬੇਨਤੀ ਕਰ ਦਿਓ ਤਾਂ ਜੋ ਇਹਨਾਂ ਨੂੰ ਵੀ ਥੋੜ੍ਹੇ। ਹਾਂਜੀ, ਅੱਜ ਸਾਡੇ ਮਾਨਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੀ ਰਹਿਨੁਮਾਈ ਹੇਠ ਪ੍ਰੀ ਪ੍ਰਾਇਮਰੀ ਸਕੂਲਾਂ ਦਾ ਜਿਹੜਾ ਚਿਲਡਰਨ ਡੇ ਦੇ ਉੱਤੇ ਇੱਕ ਸ਼ੁਭ ਆਰੰਭ ਜਿਹੜਾ ਦਾਖਲੇ ਦਾ ਕੀਤਾ ਗਿਆ, ਉਹਦੇ ਵਿੱਚ ਸਾਡੇ ਸਕੂਲ ਨਾਲ ਸਾਰੇ ਹੀ ਪ੍ਰਾਇਮਰੀ ਸਕੂਲਾਂ ਦੇ ਵਿੱਚ ਘੱਟੋ ਘੱਟ ਪ੍ਰਤੀ ਸਕੂਲ ਦੋ ਵਿਦਿਆਰਥੀ ਦਾਖਲ ਕਰਨ ਦਾ ਜਿਹੜਾ ਟਾਰਗੇਟ ਸੀਗਾ, ਉਹ ਪੂਰਾ ਕਰ ਲਿਆ ਗਿਆ ਹੈ, ਕਿਉਂਕਿ ਮੈਨੂੰ ਵੱਖ-ਵੱਖ ਸਕੂਲਾਂ ਤੋਂ ਇਸ ਸੰਬੰਧੀ ਫੋਨ ਵੀ ਆ ਰਹੇ ਸੀਗੇ। ਤੇ ਇਹਦਾ ਅਸੀਂ ਇੱਕ ਬਲਾਕ ਪੱਧਰੀ ਫੰਕਸ਼ਨ ਹੈ ਜਿਹੜਾ ਉਹ ਮਟੌਰ ਸਕੂਲ ਵਿਖੇ ਆਰੰਭ ਕੀਤਾ ਸੀ ਅੱਜ, ਜਿਹਦੇ ਵਿੱਚ ਸਾਡੇ ਮਾਨਯੋਗ ਸਿੱਖਿਆ ਮੰਤਰੀ ਪੰਜਾਬ ਜੀ ਨੇ ਆਉਣਾ ਸੀਗਾ, ਪਰ ਉਹਨਾਂ ਦੇ ਰੁਝੇਵੇਂ ਹੋਣ ਕਰਕੇ ਉਹਨਾਂ ਦੇ ਮਾਤਾ ਪਿਤਾ ਤੇ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ ਸਰਦਾਰ ਸ਼ਮਸ਼ੇਰ ਸਿੰਘ ਜੀ ਵਿਸ਼ੇਸ਼ ਰੂਪ 'ਚ ਹਾਜ਼ਰ ਹੋਏ ਹੈ। ਉਹਨਾਂ ਬੱਚਿਆਂ ਦੇ ਅੱਜ ਦਾਖਲੇ ਕੀਤੇ ਗਏ ਹੈ। ਅਸੀਂ ਧੰਨਵਾਦ ਕਰਦੇ ਹਾਂ ਇਸ ਮਟੌਰ ਸਕੂਲ ਦੇ ਸਮੁੱਚੇ ਸਟਾਫ ਦਾ ਤੇ ਉਹਨਾਂ ਪੇਰੈਂਟਸ ਦਾ, ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਲਈ ਸਾਡੇ ਉੱਤੇ ਵਿਸ਼ਵਾਸ ਕੀਤਾ, ਤੇ ਅਸੀਂ ਵਿਸ਼ਵਾਸ ਉੱਤੇ ਖਰਾ ਉਤਰਾਂਗੇ, ਇਹ ਯਕੀਨ ਵੀ ਉਹਨਾਂ ਨੂੰ ਦਿਵਾਉਂਦੇ ਹਾਂ। ਤੇ ਮੇਰੇ ਵੱਲੋਂ ਇੱਕ ਵਾਰ ਫਿਰ ਇਸ ਚਿਲਡਰਨ ਡੇ ਦੇ ਉੱਤੇ ਸਮੁੱਚੇ ਵਰਗ ਨੂੰ, ਸਿੱਖਿਆ ਵਿਭਾਗ ਨੂੰ ਮੇਰੇ ਵੱਲੋਂ ਦਿਲੋਂ ਮੁਬਾਰਕਾਂ।
ਇਹ ਸ਼ੁਰੂਆਤ ਕੀਤੀ ਹੈ।
ਅੱਜ ਅਸੀਂ 14 ਨਵੰਬਰ ਚਿਲਡਰਨਸ ਡੇ ਵਾਲੇ ਦਿਨ ਜਿਹੜਾ ਹੈਗਾ, ਜਦੋਂ ਬੱਚਿਆਂ ਦੀਆਂ ਗੇਮਾਂ ਹੁੰਦੀਆਂ ਹੈਗੀਆਂ, ਉਹਨਾਂ ਨੂੰ ਮਨਪਸੰਦ ਗੇਮਾਂ ਕਰਾਉਂਦੇ ਆ। ਇਹਦੇ ਨਾਲ ਹੀ ਅਸੀਂ ਜਿਹੜਾ ਨਵਾਂ ਵਿੱਦਿਅਕ ਵਰ੍ਹਾ ਹੈਗਾ, ਉਹਦੀ ਪ੍ਰੀ ਪ੍ਰਾਇਮਰੀ ਦੀ ਐਡਮਿਸ਼ਨ ਦਾ ਆਗਾਜ਼ ਹੈਗਾ ਜਿਹੜਾ, ਉਹ ਅਸੀਂ ਕੀਤਾ ਹੈਗਾ। ਇਹਦੇ ਲਈ ਸਾਡੇ ਕੋਲ ਮੰਤਰੀ ਸਾਹਿਬ ਸਰਦਾਰ ਹਰਜੋਤ ਸਿੰਘ ਜੀ ਬੈਂਸ, ਸਿੱਖਿਆ ਮੰਤਰੀ ਪੰਜਾਬ, ਉਹਨਾਂ ਨੇ ਆਉਣਾ ਸੀਗਾ, ਪਰੰਤੂ ਉਹਨਾਂ ਦੇ ਬਹੁਤ ਜ਼ਿਆਦਾ ਰੁਝੇਵੇਂ ਹੈਗੇ ਆ। ਜਿਵੇਂ ਸਾਨੂੰ ਪਤਾ ਹੈਗਾ, 350 ਸਾਲਾ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਾਰਟਰਡਮ ਡੇ ਹੈਗਾ, ਉਹਦੀਆਂ ਸੈਲੀਬ੍ਰੇਸ਼ਨਸ ਦਾ ਜਿਹੜਾ ਪ੍ਰਬੰਧ ਹੈਗਾ, ਉਹ ਪੂਰੇ ਇੰਡੀਆ ਲੈਵਲ ਤੇ ਜਿਹੜਾ ਹੈਗਾ ਇਹਨਾਂ ਦੇ ਜੁੰਮੇ ਹੈਗਾ। ਤਾਂ ਇਸ ਕਰਕੇ ਉਹਨਾਂ ਦੇ ਸਤਿਕਾਰਯੋਗ ਮਾਤਾ ਪਿਤਾ ਜੀ ਸਾਡੇ ਇੱਕ ਸੱਦੇ ਤੇ ਇੱਥੇ ਪਹੁੰਚੇ ਸੀਗੇ, ਤਾਂ ਕਿ ਸਾਡਾ ਜਿਹੜਾ ਇਹ ਮਿਸ਼ਨ ਹੈਗਾ, ਇਹਨੂੰ ਅਸੀਂ ਸ਼ੁਰੂਆਤ ਕਰ ਸਕੀਏ। ਤਾਂ ਉਹ ਸਾਡਾ ਬਹੁਤ ਵਧੀਆ ਫੰਕਸ਼ਨ ਜਿਹੜਾ ਹੈਗਾ, ਉਹ ਹੋਇਆ ਹੈਗਾ। ਤੇ ਮੈਂ ਸਾਰੇ ਮਾਪਿਆਂ ਦਾ, ਜਿਨ੍ਹਾਂ ਨੇ ਸਾਡੇ ਸਰਕਾਰੀ ਸਿਸਟਮ ਤੇ ਵਿਸ਼ਵਾਸ ਕੀਤਾ ਹੈਗਾ, ਜਿਹੜਾ ਸਿਸਟਮ ਸਾਡਾ ਬਹੁਤ ਅੱਗੇ ਵਧ ਰਿਹਾ ਹੈਗਾ, ਉਹਦੇ ਲਈ ਮੈਂ ਉਹਨਾਂ ਦਾ ਦਿਲੋਂ ਧੰਨਵਾਦੀ ਹੈਗਾ। Thank you.